ਬੋਲੋ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਨੇ ਭਰਾ, ਠੀਕ ਠਾਕ ਹੋ? ਬਾਈ ਜੀ Maan Goat Farm, ਆਪਣਾ ਪਿੰਡ ਵਿਗੜਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਬਾਈ ਜੀ ਕਿਹੜੇ ਆਪਣੇ ਭਰਾ ਨਵੇਂ ਜੁੜੇ ਆਪਣੇ ਨਾਲ Maan Goat Farm ਤੇ, ਉਹ ਤਾਂ ਬਾਈ ਜੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ ਬਾਈ ਜੀ, ਤੇ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਆਪਣੀ ਹੁੰਦੀ ਰਹਿੰਦੀ ਹੈਗੀ। ਠੀਕ ਆ ਭਰਾ, ਅੱਜ ਬਾਈ ਤੁਹਾਡੇ ਨਾਲ ਜਾਣਕਾਰੀ ਲੈ ਕੇ ਆਇਆ ਬਹੁਤ ਸੋਹਣੀ ਕਿ ਆਪਣਾ ਬਾਈ ਬਠਿੰਡੇ ਕਨੀਓ ਸੀਗਾ ਇੱਕ ਭਰਾ। ਇਹ ਭਰਾ ਦੇ ਕਿ ਨਾ ਕਈ ਸਾਲ ਪਹਿਲਾਂ ਪਿੱਛੇ ਬੱਕਰੀਆਂ ਦਾ ਨੁਕਸਾਨ ਹੋ ਗਿਆ ਤੇ ਮਰ ਗਈਆਂ ਤੇ ਬੱਕਰੀਆਂ ਦੋ ਹਜ਼ਾਰ ਇੱਕੀ ਚ ਦੋ ਹਜ਼ਾਰ ਇੱਕੀ ਚ ਬਾਈ ਦੀਆਂ ਬੱਕਰੀਆਂ ਮਰ ਗਈਆਂ ਤੇ ਆਪਣੇ ਵੀਡੀਓ ਦੇਖ ਕੇ ਕਹਿੰਦਾ ਬਾਈ ਨੇ ਆਪਣੇ ਨਾਲ ਗੱਲ ਕਰੀ ਵਿਚਾਰੇ ਨੇ, ਕਹਿੰਦਾ ਬਾਈ ਜੀ ਆਪਣੇ ਬੱਕਰੀਆਂ ਮਰ ਗਈਆਂ।
ਇੱਕੀ ਚ ਬਈ। ਹਾਂ,
ਮੈਂ ਕਹਿੰਦਾ ਉਹ ਟਾਈਮ ਦੇ ਵਿੱਚ ਤਿੰਨ ਕਈ ਮਹੀਨੇ ਹੋ ਗਏ ਬਾਈ ਜੀ ਆਪਾਂ ਨੂੰ।
ਦੋ ਦੋ ਤਿੰਨ ਮਹੀਨੇ ਹੋ ਗਏ ਬਈ, ਤਿੰਨ ਮਹੀਨੇ।
ਹਾਂ ਲੈ ਹੁਣ ਬਾਈਆਂ ਨੂੰ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਬਈ ਇਹ ਆਪਣਾ ਭਰਾ ਗੋ- Maan Goat Farm, ਇਹਨੇ ਵਿਚਾਰੇ ਨੇ ਦੋ ਤਿੰਨ ਮਹੀਨੇ ਪਹਿਲਾਂ ਗੱਲ ਹੋਈ ਸੀ ਆਪਣੀ ਤੇ ਇਹਨੇ ਕਿਹਾ ਸੀ ਬਈ ਪੱਠ ਦੇ ਦੂੰ।
ਠੀਕ ਹੈ ਜੀ।
ਤੇ ਮੱਤਾ ਪਿੰਡ ਆ ਬਈ ਆਪਣਾ ਜੈਤੋ ਕੋਲੇ।
ਆਪਣਾ ਪਿੰਡ ਕਿਹੜਾ ਪਹਿਲਾਂ ਪਿੰਡ ਦੱਸ। ਠੀਕ ਠੀਕ ਹੈ ਜੀ।
ਤੇ ਇਹ ਭਰਾ ਨੇ ਅੱਜ ਆਪਾਂ ਨੂੰ ਪੱਠ ਦੇਤੀ, ਬਹੁਤ ਬਹੁਤ ਵਧੀਆ, ਇਹਦਾ ਧੰਨਵਾਦ ਵਿਚਾਰੇ ਦਾ।
ਠੀਕ ਹੈ ਬਾਈ, ਚਲੋ ਕੋਈ ਗੱਲ ਨਹੀਂ, ਆਪਾਂ ਕੁਛ ਨਹੀਂ ਦੇਣ ਵਾਲੇ, ਦੇਣ ਵਾਲਾ ਪਰਮਾਤਮਾ ਹਨਾ।
ਤੇ ਹਾਂ ਹਾਂ ਸਹੀ ਆ ਬਈ।
ਇਹ ਬਾਈ ਦੀਆਂ ਬੱਕਰੀਆਂ ਮਰੀਆਂ ਤੇ ਆਪਾਂ ਨੇ ਚੱਲ ਥੋੜੀ ਘਣੀ ਮਦਦ ਕਰੀ ਆ, ਤੇ ਦਾਨ ਪੁੰਨ ਵੀ ਵਿੱਚ ਜ਼ਰੂਰੀ ਹੁੰਦਾਗਾ ਕਰਨਾ ਭਰਾ।
ਹਾਂ
ਠੀਕ ਆ, ਹੁਣ ਕਿਵੇਂ ਬਾਈ ਦਾ ਦਿਲ ਡਿੱਗਿਆ ਸੀਗਾ, ਬੱਕਰੀਆਂ ਮਰ ਗਈਆਂ ਸੀ, ਇਹਨੂੰ ਮਦਦ ਤੁਸੀਂ ਵੀ ਭਰਾ ਥੋੜੀ ਘਣੀ ਕਿੰਨੀ ਸੁੱਥ ਹੋ ਸਕਦੀ ਆ। ਇਹ ਸਪੈਸ਼ਲ ਆਪਣੇ ਲਵੇ ਚੱਲ ਕੇ ਆਇਆ, ਮੈਂ ਨਹੀਂ ਬਠਿੰਡੇ ਹੈਗਾ, ਹੁਣ ਇਹ ਮੇਰੇ ਪਿੰਡ ਆਗਾ ਵਿਗੜਵਾਲ।
ਹਾਂ ਬਈ, ਇੱਥੇ ਵਿਗੜਵਾਲ ਆ ਬਈ।
ਠੀਕ ਆ ਬਾਈ ਜੀ, ਇਹ ਵਿਗੜਵਾਲ ਆਇਆ ਆਪਣੇ ਲਵੇ ਸਪੈਸ਼ਲ ਵਿਚਾਰਾ ਏਡੀ ਦੂਰੋਂ ਚੱਲ ਕੇ ਕਿਰਾਇਆ ਭਾੜਾ ਲਾ ਕੇ। ਤੇ ਸਵੇਰੇ ਕੈ ਵਜੇ ਤੁਰਿਆ ਤੀ ਭਰਾ?
ਛੇ ਵਜੇ ਬਈ।
ਸਵੇਰੇ ਛੇ ਵਜੇ ਤੁਰਿਆ ਭਰਾ ਆਪਣੇ ਲਵੇ ਪੱਠ ਲੈਣ ਦੇ ਵਾਸਤੇ। ਆਪਾਂ ਇਹਦੇ ਨਾਲ ਵਾਅਦਾ ਕੀਤਾ ਹੋਇਆ ਸੀਗਾ, ਕਿੰਨਾ ਚਿਰ ਹੋ ਗਿਆ ਵਾਅਦਾ ਕਰੇ ਨੂੰ ਆਪਾਂ ਨੂੰ?
ਹੋ ਗਏ ਬਈ ਦੋ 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 ਤਿੰਨ ਮਹੀਨੇ ਹੋ ਗਏ ਬਈ, ਤਿੰਨ ਮਹੀਨੇ।
ਦੋ ਤਿੰਨ ਮਹੀਨੇ ਹੋ ਗਏ। ਮੈਂ ਬਾਈ ਨੂੰ ਕੀਤਾ ਸੀਗਾ ਵਾਅਦਾ ਵੀ ਆਪਣੇ ਬੱਕਰੀਆਂ ਸੂ ਪੈਣ ਦੇ, ਜਦੋਂ ਸੂ ਪਈਆਂ ਤੁਹਾਨੂੰ ਮੈਂ ਇੱਕ ਪੱਠ ਜ਼ਰੂਰ ਦੇਣੀ ਆ ਲਾਜ਼ਮੀ।
ਹਾਂ ਸਹੀ ਆ ਬਈ। ਹਾਂ ਨਹੀਂ ਨਹੀਂ ਬਈ ਅੱਜ, ਹਾਂ ਹਾਂ ਅੱਜ ਬਾਈ ਨੇ ਕਰਤੀ ਬਈ ਇੱਛਾ ਪੂਰੀ।
ਹੁਣ ਪੱਠ ਚੱਕ ਲੈ ਆਪਣੀ।
ਆ ਲਓ ਬਈ, ਆ ਵੇਖ ਲਓ ਬਈ,
ਠੀਕ ਆ ਜੀ ਗੱਲ, ਇੱਧਰ ਆ ਜਾ ਵੀਰੇ ਤੇ ਲਵੇ ਜਲੇ ਫੋਟੋ ਖਿੱਚਣੀ ਤੇ
ਆ ਵੇਖ ਲਓ ਬਈ। ਸਾਡੇ ਪੁੱਤ। ਹੂੰ
ਲੈ ਇੱਧਰੋਂ ਕਰ ਲੈ, ਅੱਧੀ ਕਰ ਦੇ। ਆਹ ਦੇਖੋ ਬਾਈ ਜੀ, ਆਹ ਪੱਠ ਹੈਗੀ, ਆਹ ਭਰਾ ਨੂੰ ਪੱਠ ਦਿੱਤੀ ਆ, ਬਹੁਤ ਚੰਗੀ ਪੱਠ ਦੀ ਪੱਠ ਹੈਗੀ ਪੂਰੀ, ਕੋਈ ਦੇਸੀ ਨਹੀਂ ਹੈਗੀ, ਲੋਹ ਨਹੀਂ ਹੈਗੀ।
ਹੂੰ, ਨਹੀਂ ਨਹੀਂ ਪੂਰੀ ਚੰਗੀ ਪਾਠ ਆ ਬਈ, ਪੂਰੀ ਵਧੀਆ ਪਾਠ ਆ ਬਈ, ਪਤਲੇ ਪਿੰਡੇ ਦੀ ਪੂਰੀ ਵਧੀਆ ਪਾਠ ਆ।
ਕਿਵੇਂ ਲੱਗੀ ਭਰਾ ਤੈਨੂੰ ਇਹ ਪੱਠ? ਠੀਕ ਆ, ਤੇ ਆਹ ਦੇਖ ਲੈ ਭਰਾ, ਪੂਰਾ ਤੇਰਾ ਮਾਨ ਸਨਮਾਨ ਵਧੀਆ ਹੋਇਆ ਵੀਰੇ, ਕੋਈ ਧੋਖਾਧੜੀ ਤਾਂ ਨਹੀਂ ਹੋਈ ਤੇਰੇ ਨਾਲ, ਕੋਈ ਫਰਾਡ ਵੀ ਤੇਰੇ ਨਾਲ ਲਾਰਾ ਲਾ ਕੇ?
ਹਾਂ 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 ਬਈ ਵਧੀਆ। ਨਹੀਂ ਨਹੀਂ ਜਾ ਨਹੀਂ ਨਹੀਂ ਕੋਈ ਨਹੀਂ ਬਈ। ਹਾਂ ਲਾਰਾ ਨਹੀਂ ਲਾਇਆ ਹਨਾ ਬਈ, ਐ ਕਈ ਕਹਿ ਦਿੰਦਾ ਦੇ ਦਾਂਗੇ ਬਈ, ਬਾਈ ਨੇ ਉਹ ਜੀ ਗੱਲ ਨਹੀਂ ਕੀਤੀ, ਬਾਈ ਨੇ ਅੱਜ ਪੱਠ ਦੇਤੀ।
ਠੀਕ ਆ। ਹਾਂ ਨਾ ਭਰਾ ਦੇਖ, ਕਈਆਂ ਤੇਰੇ ਨਾਲ ਜ਼ਬਾਨ ਕੀਤੀ ਤੇ ਆਪਾਂ ਨੇ ਪੂਰ ਉਤਰਿਆ।
ਹਾਂ ਨਹੀਂ ਨਹੀਂ ਸਹੀ ਆ ਬਈ। ਹਾਂ
ਆਪਾਂ ਇਹ ਭਰਾ ਬੰਦੇ ਲਈ ਜ਼ਬਾਨ ਹੀ ਇੱਕ, ਪੈਸਾ ਲੋਕਾਂ ਲਈ ਬਹੁਤ ਆ।
ਹਾਂ ਨਹੀਂ ਨਹੀਂ ਸਹੀ ਆ। ਹਾਂ
ਕਿਹੜਾ ਬੰਦਾ ਜ਼ਬਾਨ ਤੋਂ ਸਹੀ ਉਤਰਦਾ ਵੀਰੇ, ਬੰਦਾ ਅਸਲ ਉਹੀ ਹੈਗਾ।
ਨਹੀਂ ਨਹੀਂ ਸਹੀ ਗੱਲ ਆ ਬਈ।
ਠੀਕ ਆ ਭਰਾ, ਤੁਹਾਨੂੰ ਵੀਡੀਓ ਚੰਗੀ ਲੱਗੀ ਗਾਹਾਂ ਸ਼ੇਅਰ ਕਮੈਂਟ ਲਾਈਕ ਕਰਦਿਆ ਕਰੋ ਭਰਾ ਬਣ ਕੇ, ਤੁਹਾਡਾ ਇਹਦੇ ਵਿੱਚ ਕੋਈ ਪੈਸਾ ਨਹੀਂ ਲੱਗਣਾ, ਕੋਈ ਧੇਲਾ ਨਹੀਂ ਲੱਗਣਾ।
ਹਾਂ
ਆਪਾਂ ਦੇਖੋ ਮਦਦ ਕਰਾਂਗੇ, ਐਸੇ ਇੰਨੀ ਗੱਲ ਨਹੀਂ ਕਿ ਕਿੰਨੀ ਕਪਤ ਹੋ ਸਕੇ।
ਠੀਕ ਹੈ ਜੀ, ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਕਿੰਨੀ ਕੁ ਆਪਾਂ ਤਾਂ ਹੁੰਦੀ ਆ ਮਦਦ ਆਪਾਂ ਕਰਾਂਗੇ।
ਨਹੀਂ ਨਹੀਂ, ਸਹੀ ਹੈ ਬਈ। ਹਾਂ, ਨਹੀਂ ਨਹੀਂ, ਸਹੀ ਗੱਲ ਆ ਬਈ।
ਠੀਕ ਆ ਬਾਈ, ਤੁਹਾਨੂੰ ਵਧੀਆ ਲੱਗਿਆ ਆਪਣੇ ਤੋਂ ਮਿਲ ਕੇ?
ਹਾਂ ਹਾਂ, ਵ- ਵਧੀਆ ਲੱਗਿਆ ਬਈ, ਵਧੀਆ।
ਠੀਕ ਆ, ਮਨ ਪੂਰਾ ਖੁਸ਼ ਹੈਗਾ, ਉਦਾਸ ਤਾਂ ਨਹੀਂ ਹੈਗਾ?
ਹਾਂ ਹਾਂ ਹਾਂ, ਖੁਸ਼ ਆ। ਨਹੀਂ ਨਹੀਂ, ਪੂਰਾ ਖੁਸ਼ ਆ ਬਈ।
ਜੇ ਕੋਈ ਗੱਲਬਾਤ ਆ ਤਾਂ ਦੱਸ ਦੇ।
ਨਹੀਂ ਨਹੀਂ ਨਹੀਂ, ਖੁਸ਼ ਆ ਬਈ ਪੂਰਾ।
ਠੀਕ ਆ, ਦੇਖ ਵੀਰ ਐਨ ਭਰਾ ਖੁਸ਼ ਹੈਗਾ, ਦੇਖ ਇਹਨੂੰ ਚੀਜ਼ ਮਿਲ ਗਈ, ਇਹਦੀ ਗੁੜੀ ਆ ਕੇ ਛੋਟੀ ਜੀ, ਉਹ ਆਪਣੇ ਨਾਲ ਗੱਲਬਾਤ ਕਰਦੀ ਰਹਿੰਦੀ, ਆਪਾਂ ਨੂੰ ਤਰਸ ਆਇਆ।
ਹਾਂ। ਹੂੰ ਹੂੰ। ਹਾਂ ਬਈ, ਉਹ ਹੈ। ਹਾਂ, ਸਹੀ ਗੱਲ ਆ ਬਈ।
ਹਾਂ ਚਲੋ ਬਾਈਆਂ ਦਾ ਸਾਰਾ ਧੰਨਵਾਦ ਬਾਈ ਜੀ, ਕਿੰਨੇ ਆਪਾਂ ਨੂੰ ਦੇਖਣ ਵਾਲੇ ਨੇ।
ਧੰਨਵਾਦ ਬਈ।
ਭਰਾ ਤੇਰਾ ਵੀ ਬਹੁਤ ਬਹੁਤ ਉਰੇ ਆਉਣ ਤੇ, ਚੱਲ ਕੋਈ ਗੱਲ ਨਹੀਂ, ਆਪਾਂ ਅੱਗੇ ਬਾਰੇ ਤੋਂ ਇਦਾਂ ਹੀ ਮਿਲਦੇ ਰਹਿਣਾ, ਠੀਕ ਹੈ ਗੱਲ?
ਹਾਂ, ਨਹੀਂ ਨਹੀਂ, ਕੋਈ ਨਹੀਂ ਬਈ, ਧੰਨਵਾਦ ਤੇਰਾ ਵੀ ਸਾਡੇ ਤੇ। ਨਹੀਂ ਨਹੀਂ, ਸਹੀ ਆ ਬਈ।
ਹਾਂਜੀ, ਤੇ ਆਪਾਂ ਨੂੰ ਉੱਥੋਂ ਬਠਿੰਡਾ ਉਰੋਂ ਕੈ ਕਿਲੋਮੀਟਰ ਪੈ ਜਾਂਦਾਗਾ?
ਹਾਂ। ਇਹ ਮੰਨ ਲਾ ਹੈਗਾ ਯਾਰ ਬਠਿੰਡਾ ਉੱਥੋਂ ਤਾਂ ਹੈਗਾ ਪੈਂਹਠ ਸੱਤਰ ਵਾਂਗੂ ਆ ਬਈ, ਜੈਤੋ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਸੌ ਕੁ ਕਿਲੋਮੀਟਰ ਪੈ ਜਾਂਦਾ ਕਹਿੰਦਾ ਭਾਵ
ਤੇ ਉਸ ਤੋਂ ਬਾਅਦ ਆਹ ਨੇ। ਹਾਂ, ਡੇਢ ਕੁ ਸੌ ਕਿਲੋਮੀਟਰ ਆਰਾਮ ਨਾਲ ਇੱਕ ਪਾਸਾ।
ਇੱਕ ਪਾਸਾ।
ਹਾਂ
ਦੇਖੋ ਬਾਈ ਜੀ, ਦੋ ਪਾਸਿਆਂ ਦਾ ਬਾਈ ਨੂੰ ਤਿੰਨ ਸੌ ਕਿਲੋਮੀਟਰ ਪੈ ਗਿਆ। ਚਲੋ ਕੋਈ ਨਾ, ਵਧੀਆ ਚੀਜ਼ ਮਿਲ ਗਈ, ਇੰਨਾ ਹੀ ਬਹੁਤ ਹੈ ਹਨਾ।
ਹਾਂ, ਬਾ ਵਧੀਆ ਮਿਲ ਗਈ, ਸਹੀ ਗੱਲ ਆ ਬਸ।
ਤੇ ਹਾਂ, ਇਮਾਨਦਾਰੀ ਨਾਲ ਮਿਲ ਗਈ, ਆਪਾਂ ਤੁਹਾਨੂੰ ਜ਼ਬਾਨ ਕਰਕੇ ਵੀ ਨਾ ਦਿੰਦੇ ਉਹ ਵੀ ਮਾੜੀ ਗੱਲ ਹੁੰਦੀ ਆ।
ਹਾਂ, ਨਹੀਂ ਨਹੀਂ, ਸਹੀ ਆ ਬਈ। ਹੂੰ।
ਠੀਕ ਹੈ ਜੀ, ਹਾਂ ਚਲੋ ਧੰਨਵਾਦ ਬਾਈ ਜੀ।
ਨਹੀਂ ਨਹੀਂ, ਸਹੀ ਆ ਬਈ।